ਬਸ ਆਹ ਦੋ ਕੰਮ ਕਰ ਲਓ, ਤੁਹਾਡੇ ਕੱਦੂ ਕਰੇਲੇ ਝਟਪਟ ਤਿਆਰ ਹੋ ਜਾਣਗੇ। ਇੰਨੇ ਜ਼ਿਆਦਾ ਲੱਗਣਗੇ ਨਾ, ਤੁਸੀਂ ਤਾਂ ਆਪਣੇ ਗਵਾਂਢੀਆਂ ਨੂੰ ਵੀ ਨਾ ਖਵਾ ਖਵਾ ਕਮਲੇ ਕਰ ਦੋਗੇ। ਤੁਹਾਡੇ ਗਵਾਂਢੀ ਵੀ ਪੁੱਛਣਗੇ, ਯਾਰ ਅਜਿਹਾ ਕਿਹੜਾ ਜਾਦੂ ਕੀਤਾ ਤੁਸੀਂ, ਤੁਹਾਡੀਆਂ ਵੱਲਾਂ ਤੇ ਇੰਨੇ ਜ਼ਿਆਦਾ ਕੱਦੂ ਕਰੇਲੇ ਸਾਡੇ ਤਾਂ ਲੱਗਦੇ ਨਹੀਂ। ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਗਰਮੀਆਂ ਵਾਲੀਆਂ ਸਬਜ਼ੀਆਂ ਆਪਣੇ ਕਿਸਾਨ ਵੀਰ ਲਗਾ ਰਹੇ ਆ, ਤਾਂ ਇਹਦੇ ਵਿੱਚ ਆਪਣੇ ਕੱਦੂ ਆ ਗਏ, ਕਰੇਲੇ ਆ ਗਏ, ਇਹ ਸਭ ਤੋਂ ਵੱਧ ਲੱਗਦੇ ਆ ਤੇ ਕਈ ਕਿਸਾਨ ਵੀਰਾਂ ਨੇ ਲਗਾ ਵੀ ਦਿੱਤੀਆਂ। ਹੁਣ ਇਹਦੇ ਵਿੱਚ ਦਿੱਕਤ ਪਤਾ ਕੀ ਆਉਂਦੀ ਆ? ਜਾਂ ਤਾਂ ਇਹ ਉੱਗਰਦੇ ਨਹੀਂ, ਜੇ ਉੱਗਰ ਵੀ ਆਉਣ ਤਾਂ ਛੇਤੀ ਛੇਤੀ ਤਿਆਰ ਨਹੀਂ ਹੁੰਦੇ, ਵਾਧੇ ਘਾਟਾ, ਕਦੋਂ ਵਧੇ ਕਦੋਂ ਇਹਨੇ ਫਲ ਚੱਕਿਆ, ਫਿਰ ਗਰਮੀ ਬਲੀ ਪੈਣ ਲੱਗ ਜਾਂਦੀ ਹੈ, ਫਿਰ ਫਲ ਲੱਗਦਾ ਜ਼ਰੂਰ ਜ਼ਰੂਰ ਆ, ਫਿਰ ਝੜਨ ਲੱਗ ਜਾਂਦਾ। ਤਾਂ ਇਹਨਾਂ ਸਾਰੀਆਂ ਦਿੱਕਤਾਂ ਦਾ ਅੱਜ ਮੈਂ ਤੁਹਾਨੂੰ ਹੱਲ ਦੱਸਣ ਜਾ ਰਿਹਾ, ਇੱਕ ਅਜਿਹਾ ਫਾਰਮੂਲਾ ਦੱਸਣ ਜਾ ਰਿਹਾ ਨਾ ਕਿ ਤੁਹਾਡੇ ਕੱਦੂ ਕਰੇਲੇ ਝਟਪਟ ਹੀ ਤਿਆਰ ਹੋ ਜਾਣਗੇ। ਕਰਨਾ ਕੀ ਆ? ਕੁਝ ਵੀ ਨਹੀਂ ਕਰਨਾ। ਆਪਾਂ ਜਿਹੜੇ ਕੱਦੂ ਕਰੇਲਿਆਂ ਦੇ ਬੀਜ ਆ ਨਾ, ਪਹਿਲਾਂ ਤਾਂ ਇਸ ਨੂੰ ਦਸ ਤੋਂ ਬਾਰਾਂ ਘੰਟਿਆਂ ਲਈ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ। ਕਿੰਨਾ? ਦਸ ਤੋਂ ਬਾਰਾਂ ਘੰਟਿਆਂ ਲਈ। ਉਸ ਤੋਂ ਬਾਅਦ ਬਸ ਇਹ ਬੀਜ ਆਪਾਂ ਬਾਹਰ ਕੱਢ ਲੈਣਾ, ਜਿਹੜਾ ਪਾਣੀ ਆ ਉਹ ਡੋਲ ਦੇਣਾ ਤੇ ਉਹ ਬੀਜ ਨੂੰ ਆਪਾਂ ਸੋਧਣਾ। ਪਹਿਲਾਂ ਕਿੰਨਾ ਸੋਧਣਾ? ਫੰਗੀਸਾਈਡ ਨਾਲ। ਫੰਗੀਸਾਈਡ ਵੀ ਆਪਾਂ ਜੈਵਿਕ ਲੈਣਾ, ਕੈਮੀਕਲ ਨਹੀਂ, ਕਿਉਂਕਿ ਜੇ ਆਪਾਂ ਘਰ ਦੀ ਸਬਜ਼ੀ ਉੱਪਰ ਕੈਮੀਕਲ ਹੀ ਵਰਤ ਲਿਆ, ਫੇਰ ਤਾਂ ਆਪਾਂ ਬਾਜ਼ਾਰੋਂ ਲੈ ਲਈਏ, ਫਿਰ ਫਰਕ ਕੀ ਰਹਿ ਗਿਆ, ਅੰਤਰ ਕੀ ਰਹਿ ਗਿਆ ਆਪਣੇ ਘਰ ਦੀ ਸਬਜ਼ੀ ਤੇ ਬਾਜ਼ਾਰ ਵਾਲੀ ਸਬਜ਼ੀ ਦੇ ਵਿੱਚ? ਆਪਾਂ ਜੈਵਿਕ ਫੰਗੀਸਾਈਡ ਲੈਣਾ, ਕਿਹੜਾ? ਟ੍ਰਾਈਕੋਡਰਮਾ। ਟ੍ਰਾਈਕੋਡਰਮਾ ਨਾਲ ਆਪਾਂ ਇਹ ਕੱਦੂ ਕਰੇਲਿਆਂ ਦੇ ਬੀਜ ਚੰਗੀ ਤਰ੍ਹਾਂ ਸੋਧਣੇ ਆ। ਹੁਣ ਇਹ ਸੋਧਣਾ ਕੀ ਹੋ ਜਾਊਗਾ? ਇੱਕ ਤਾਂ ਇਹ ਛੇਤੀ ਉੱਗਰੂਗਾ ਤੇ ਦੂਜਾ ਇਹਦੀਆਂ ਜਿਹੜੀਆਂ ਜੜ੍ਹਾਂ ਉਹ ਚਿੱਟੀਆਂ ਰਹਿਣਗੀਆਂ, ਜਿਹਦੇ ਕਰਕੇ ਆਪਣੀ ਜ਼ਮੀਨ ਦੇ ਵਿੱਚ, ਆਪਣੀ ਮਿੱਟੀ ਦੇ ਵਿੱਚ ਜਿਹੜੇ ਤੱਤ ਆ ਉਹ ਸਾਰੇ ਇੱਕਦਮ ਇਹ ਲੈਂਦਾ ਰਹੂਗਾ, ਜਿਹਦੇ ਕਰਕੇ ਇਹ ਚੰਗਾ ਵਾਧਾ ਕਰੂਗਾ ਤੇ ਚੰਗਾ ਫਿਰ ਬਾਅਦ ਦੇ ਵਿੱਚ ਆਪਾਂ ਨੂੰ ਫਲ ਵੀ ਮਿਲੂਗਾ। ਤੇ ਦੂਜਾ ਇੱਕ ਕੰਮ ਆਪਾਂ ਹੋਰ ਕਰਨਾ, ਜਦੋਂ ਆਪਾਂ ਟ੍ਰਾਈਕੋਡਰਮਾ ਨਾਲ ਬੀਜ ਸੋਧਤਾ, ਨਾਲ ਨਾਲ ਆਪਾਂ ਹਿਊਮਿਕ ਐਸਿਡ ਨਾਲ ਬੀਜ ਸੋਧਣਾ। ਹਿਊਮਿਕ ਐਸਿਡ ਆਪਾਂ ਜਿਹੜਾ ਸੀਡ ਟਰੀਟਮੈਂਟ ਵਾਲਾ ਆਉਂਦਾ, ਉਹ ਸਪੈਸ਼ਲ ਆਉਂਦਾ, ਲਿਕੁਇਡ ਦੇ ਵਿੱਚ ਆਉਂਦਾ, ਉਹ ਲੈਣਾ। ਕਿੰਨਾ ਲੈਣਾਗਾ? ਸੌ ਗ੍ਰਾਮ ਬੀਜ ਦੇ ਲਈ ਦਸ ਗ੍ਰਾਮ ਵਾਧੂ ਆ। ਬਸ ਆਪਾਂ ਦੋ ਚੀਜ਼ਾਂ ਨਾਲ ਬੀਜ ਸੋਧਣਾ, ਇੱਕ ਤਾਂ ਹੋ ਗਿਆ ਫੰਗੀਸਾਈਡ ਕਿਹੜਾ? ਟ੍ਰਾਈਕੋਡਰਮਾ, ਦੂਜਾ ਹੋ ਗਿਆ ਹਿਊਮਿਕ ਐਸਿਡ। ਹਿਊਮਿਕ ਐਸਿਡ ਨੇ ਇਹਦੀਆਂ ਜੜ੍ਹਾਂ ਦਾ ਵਿਕਾਸ ਕਰਨਾ, ਤੇਜ਼ੀ ਨਾਲ ਜੜ੍ਹਾਂ ਦਾ ਵਿਕਾਸ ਕਰਨਾ। ਜਿੰਨਾ ਤੇਜ਼ੀ ਨਾਲ ਥੱਲੇ ਨੂੰ ਜੜ੍ਹਾਂ ਜਾਣਗੀਆਂ, ਉਨੀ ਹੀ ਤੇਜ਼ੀ ਨਾਲ ਇਹ ਉੱਪਰ ਨੂੰ ਵਧੂਗਾ ਤੇ ਜਿੰਨਾ ਇਹ ਉੱਪਰ ਨੂੰ ਵਧੂਗਾ, ਇਹਦਾ ਜੁੱਸਾ ਬਣੂਗਾ, ਉਨੇ ਜ਼ਿਆਦਾ ਫਲ ਆਊਗਾ ਤੇ ਉਨੀ ਜ਼ਿਆਦਾ ਕੱਦੂ ਕਰੇਲੇ ਲੱਗਣਗੇ। ਹੁਣ ਦੋਸਤੋ ਆਹ ਸਿੰਪਲ ਜਿਹੀਆਂ ਗੱਲਾਂ ਆਈਆਂ, ਸਿੰਪਲ ਜਿਹੇ ਫਾਰਮੂਲੇ ਆ, ਜਮਾਂ ਦੇਸੀ ਤਰੀਕੇ ਨਾਲ ਤੁਹਾਨੂੰ ਦੱਸਦੇ। ਬਸ ਆਹ ਦੋ ਕੰਮ ਕਰ ਲਓ, ਤੁਹਾਡੇ ਕੱਦੂ ਕਰੇਲੇ ਝਟਪਟ ਤਿਆਰ ਹੋ ਜਾਣਗੇ। ਇੰਨੇ ਜ਼ਿਆਦਾ ਲੱਗਣਗੇ ਨਾ, ਤੁਸੀਂ ਤਾਂ ਆਪਣੇ ਗਵਾਂਢੀਆਂ ਨੂੰ ਵੀ ਨਾ ਖਵਾ ਖਵਾ ਕਮਲੇ ਕਰ ਦੋਗੇ। ਤੁਹਾਡੇ ਗਵਾਂਢੀ ਵੀ ਪੁੱਛਣਗੇ, ਯਾਰ ਅਜਿਹਾ ਕਿਹੜਾ ਜਾਦੂ ਕੀਤਾ ਤੁਸੀਂ, ਤੁਹਾਡੀਆਂ ਵੱਲਾਂ ਤੇ ਇੰਨੇ ਜ਼ਿਆਦਾ ਕੱਦੂ ਕਰੇਲੇ ਸਾਡੇ ਤਾਂ ਲੱਗਦੇ ਨਹੀਂ। ਦੋਸਤੋ ਬਸ ਆਪਾਂ ਜਿਹੜਾ ਨੀਂਹ ਪੱਥਰ ਆ ਉਹ ਮਜ਼ਬੂਤ ਕਰਨਾ ਆਪਾਂ, ਬਾਕੀ ਕੰਮ ਆਪਣੀਆਂ ਵੇਲਾਂ ਵਾਧੂ ਕਰ ਲੈਣਗੀਆਂ। ਹੁਣ ਦਿਓ ਇਜਾਜ਼ਤ, ਧੰਨਵਾਦ ਦੋਸਤੋ।